ਲੈ ਵੀ ਦੋਸਤੋ, ਸਤਿ ਸ੍ਰੀ ਅਕਾਲ। ਆਪਣੇ ਚੈਨਲ ਤੇ ਹੈਗਾ ਤੁਹਾਡਾ ਸਵਾਗਤ। ਤੇ ਆਪਾਂ ਪਹੁੰਚੇ ਸੀ ਅੱਜ ਮਾਖੇ ਵਾਲੇ ਹਰਦੀਪ ਕੋਲੇ ਤੇ mulching ਤੇ ਲਾਈ ਹੈ ਸਬਜ਼ੀ ਤੇ ਦਿੰਨੇ ਆ ਸਾਰੀ ਜਾਣਕਾਰੀ। ਬਾਈ ਨੇ ਵੱਡੇ ਪੱਧਰ ਤੇ ਸਬਜ਼ੀਆਂ ਦੀ ਖੇਤੀ ਕਰਦਾ ਹੁੰਦਾ, ਪਹਿਲਾਂ ਵੀ ਤੁਸੀਂ ਵੀਡੀਓ ਇੱਕ ਦੋ ਵਾਰੀ ਆਪਾਂ ਕਰੀ ਆ। ਤੇ ਜਾਣਕਾਰੀ ਲੈਣੇ ਕਿੰਨੀ ਸਬਜ਼ੀ ਲਾਤੀ, ਕਿਹੜੀ ਲਾਤੀ ਤੇ ਕਿੰਨਾ ਕੁ ਖਰਚਾ ਆ ਗਿਆ, ਕਿੰਨਾ ਮੋਟਾ ਮੋਟਾ ਤੁਹਾਨੂੰ ਹਿਸਾਬ ਦੱਸਾਂਗੇ। ਤੇ ਸਤਿ ਸ੍ਰੀ ਅਕਾਲ ਹਰਦੀਪ।
ਸਤਿ ਸ਼੍ਰੀ ਅਕਾਲ ਬਾਈ।
ਹੋ ਠੀਕ ਆ?
ਹਾਂ ਵਧੀਆ।
ਤੇ ਕਿੰਨੀ ਸਬਜ਼ੀ ਲਾਤੀ ਹਰਦੀਪ ਐਤਕੀ?
ਸਬਜ਼ੀ ਲਾਤੀ ਬਾਈ ਇਹ ਤੇਰਾਂ ਕਨਾਲਾਂ ਤੇ ਇੱਧਰ ਲਾਤੀਆਂ।
ਤੇਰਾਂ ਕਨਾਲਾਂ ਹਰਦੀਪ?
ਹਾਂ ਬਾਈ।
ਠੀਕ ਆ। ਤੇ ਤੇਰਾਂ ਕਨਾਲਾਂ ਚੋਂ ਜੇ ਗੱਲ ਕਰੀਏ, ਆਹ ਜਿਹੜਾ ਮੰਨ ਲਾ ਸਵਾ ਫੁੱਟ ਤੇ ਆਪਾਂ ਹੋਲ ਕੱਢਿਆ ਹੈਗਾ ਹਨਾ, ਇਹ ਕਾਹਦਾ ਹੋਲ ਆ?
ਇਹ ਆ ਹਾਂ ਬਾਈ, ਇਹ ਅਠਾਰਾਂ ਅਠਾਰਾਂ ਇੰਚ ਤੇ ਕੱਢਿਆ।
ਅਠਾਰਾਂ ਇੰਚ ਤੇ ਆ।
ਹੂੰ।
ਇਹ ਕਾਹਦਾ ਹੋਲ ਆ?
ਇਹ ਕੱਦੂਆਂ ਦਾ।
ਇਹ ਕੱਦੂਆਂ ਦਾ। ਤੇ ਹੋਰ ਇੱਧਰ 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 ਆ ਗਿਆ ਕੱਦੂ।
ਇੱਧਰ ਆ ਗਿਆ ਬਾਈ ਇਹ ਸਾਰਾ। ਹਾਂ।
ਤੇ ਪਰੇ ਕੀ ਲਾਤਾ?
ਪਰੇ ਆਹ ਪੰਜ ਬੈੱਡ ਆ ਗਏ ਕਰੇਲਿਆਂ ਦੇ ਤੇ ਇਹਦੂ ਪਰੇ ਆ ਗਿਆ ਆਪਣਾ ਦੇਸੀ ਆਪ ਚੱਪਣ ਕੱਦੂ।
ਇਹ ਚੱਪ ਚੱਪਣ ਕੱਦੂ ਕਿੰਨਾ ਲਾਤਾ?
ਚੱਪਣ ਕੱਦੂ ਆ ਗਈਆਂ ਚਾਰ ਕਨਾਲ ਤੇ ਕਨਾਲ ਆ ਗਈ ਕਰੇਲਿਆਂ ਦੀ।
ਹੂੰ, ਠੀਕ ਆ। ਜੇ ਆਪਾਂ ਸੀਟ ਦੀ ਗੱਲ ਕਰੀਏ ਹਰਦੀਪ, ਪਹਿਲਾਂ ਤਾਂ ਡੇਢ ਕਿੱਲੇ ਦੇ ਵਿੱਚ ਤੇਰਾਂ ਕਨਾਲ ਦੇ ਵਿੱਚ ਸੀਟ ਕਿੰਨੇ ਦੀ ਪੈ ਗਈ?
ਸ਼ੀਟ ਪੈ ਗਈ ਬਈ ਇਹਦੇ ਵਿੱਚ ਦਸ ਹਜ਼ਾਰ ਪੰਜ ਸੌ ਦੀ।
ਲੈ ਵੀ ਦੋਸਤੋ, ਦਸ ਹਜ਼ਾਰ ਦੀ ਸੀਟ ਪੈ ਗਈ ਤੇ ਪੈਂਤੀ ਸੌ ਰੁਪਏ ਖਰਚਾ ਆ ਗਿਆ ਹੋਊ ਨਾ।
ਹਾਂ, ਪੈਂਤੀ ਸੌ ਰੁਪਏ ਕਰਾਈ ਆ।
ਚੌਦਾਂ ਹਜ਼ਾਰ ਰੁਪਏ ਦੀ ਸੀਟ ਪੈ ਗਈ ਡੇਢ ਕਿੱਲੇ ਤੇ ਹਨਾ ਹਰਦੀਪ?
ਹਾਂ
ਚੌਦਾਂ ਹਜ਼ਾਰ ਦੀ ਦੋਸਤੋ ਸੀਟ ਪੈ ਗਈ ਡੇਢ ਕਿੱਲੇ ਤੇ। ਤੇ ਇੱਧਰ ਤਾਂ ਲਗਾਤਾਰ ਹੀ ਪਾਈ ਵੀ ਹੈ ਸੀਟ, ਕਿਉਂਕਿ ਚੱਪਣ ਕੱਦੂ ਤਾਂ ਮੰਨ ਲਓ ਇੱਕ ਸੀਟ ਦੇ ਉੱਪਰ ਹੀ ਕਵਰ ਕਰਦੇ ਹਨਾ ਹਰਦੀਪ?
ਹਾਂ ਹਾਂ। ਇੱਕ
ਤੇ ਆ ਜਿਹੜੀ ਸੀਟ ਛੱਡ ਕੇ ਇੱਕ ਮੰਨ ਲਓ ਬੈੱਡ ਛੱਡਤਾ, ਹਾਂ ਆ ਮੰਨ ਲਓ ਕੱਲ ਲਾਇਆ, ਅੱਜ ਪਾਣੀ ਲਾਤਾ ਹਨਾ।
ਇਹ ਦੇਸੀ ਕੱਦੂ ਬਾਈ ਇੱਧਰ। ਹਾਂ, ਕੱਲ੍ਹ ਲਾਇਆ।
ਦੇਸੀ ਕੱਦੂ ਦੇ ਵਿਚਾਲੇ ਇੱਕ ਸੰਨ ਛੱਡਿਆ ਜਾਂਦਾ। ਤੇ ਚੱਪਣ ਕੱਦੂਆਂ ਦੇ ਬੀਜ ਕਿੰਨੇ ਦਾ ਪੈ ਗਿਆ ਹਰਦੀਪ ਚਾਰ ਕਨਾਲ ਤੇ ਅੱਧੇ ਕਿੱਲੇ ਤੇ ਮੰਨ ਲਾ?
ਚੱਪਣ ਕੱਦੂ ਦਾ ਪੈ ਗਿਆ ਬਾਈ ਇਹਦੇ ਵਿੱਚ ਕਿੱਲੋਂ ਵੀ ਲਿਆਂਦਾ ਸੀਗਾ।
ਇੱਕ ਇੱਕ ਪੰਜਾਹ ਗ੍ਰਾਮ ਦਾ ਹੁੰਦਾ, ਉਹਦੇ ਨਾਲ ਇੱਕ ਸੀ ਇੱਕ ਲੱਗ ਜਾਂਦੀ ਆ,
ਹਾਂ, ਇਹਦੇ ਵਿੱਚ ਤੈਨੂੰ ਦੱਸਿਆ ਪੰਜ ਪੈਟਕ ਬਚ ਗਏ, ਪੰਦਰਾਂ ਪੈਟਕ ਪੈ ਗਏ।
ਪੰਦਰਾਂ ਪੈਕਟ ਪੈ ਗਏ।
ਹਾਂ, ਇਹ ਹੋ ਸਕਦਾ ਵੀ ਸਾ- ਪੰਜ ਕਨਾਲੇ ਹੋਣ ਚੱਪਣ ਕੱਦੂ ਦੀਆਂ।
ਠੀਕ ਆ। ਤੇ ਪੰਜ ਸੌ ਦਾ ਪੈਕਟ ਆ, ਸਾਢੇ ਚਾਰ ਸੌ ਦਾ, ਸਾਢੇ ਚਾਰ ਸੌ ਦਾ ਪੈਕਟ ਆ ਦੋਸਤੋ, ਪੰਦਰਾਂ ਪੈਕਟ ਪੈ ਗਏ।
ਸਾਢੇ ਚਾਰ ਸੌ ਦਾ।
ਤੇ ਮੈਨੂੰ ਲੱਗਦਾ ਇੱਕ ਬੈੱਡ ਤੇ ਇੱਕ ਪੈਕਟ ਪੈ ਜਾਂਦਾ ਨਾ, ਡੇਢ ਕੁ ਬੈੱਡ ਕੱਢਦਾ ਇੱਕ ਬੈੱਡ ਤੇ।
ਹਾਂ ਹਾਂ। ਤੇ ਅਬੂ ਜ਼ਿਆਦਾ ਵੀ ਲਾਇਆ ਆਪਾਂ ਡਾਊਨ।
ਡਾਊਨ ਲਾਇਆ ਹੋਰ ਨਵਾਂ ਇੱਕ,
ਇੱਕ ਨਵਾਂ ਆਇਆ, ਉਹ ਨਾਂ ਜਿਹਾ ਭੁੱਲ ਗਿਆ ਮੈਂ, ਲਾਈ ਐਤਕੀ ਆਇਆ ਜੇ ਨਵਾਂ ਸਿਲਕੀ।
ਉਹ ਹੈਗਾ ਸਿਲਕੀ, ਪਤਾ ਨਹੀਂ ਨਾ ਇਹ, ਹਾਂ ਉਹ ਵੀ ਭੂਜਾ ਦੀ ਹੈ ਨਾ।
ਹਾਂ, ਸਿਲਕੀ ਨਵਾਂ ਹੀ ਆਇਆ। ਹਾਂ,
ਠੀਕ ਆ। ਤੇ ਕਰੇਲਾ
ਕਰੇਲਾ ਲਾਵਾਂਗੇ ਬਈ ਆਪਣਾ ਇਹਦਾ ਕੀ ਕਹਿੰਦੇ ਹੁੰਦੇ ਆ ਉਹ
ਵੱਡਾ ਕਰੇਲਾ ਲਾ ਕੇ ਛੋਟਾ, ਕਿੰਨੇ ਬੈੱਡ ਲਾਏ ਆ?
ਵੱਡਾ ਕਰੇਲਾ ਸਜੈਟਾ ਦਾ ਆਉਂਦਾ ਇੱਕ ਚਿਕਨਾ।
ਹੂੰ, ਚਿਕਨ, ਠੀਕ ਆ, ਉਹ ਲਾਉਣਾ, ਉਹਦਾ ਰੇਟ ਪਤਾ?
ਹੂੰ। ਹਾਂ ਹਾਂ। ਉਹਦਾ ਰੇਟ ਨਹੀਂ ਪਤਾ, ਉਹ ਲਿਆਉਣਾ।
ਠੀਕ ਆ। ਤੇ ਹੂੰ,
ਉਹਦਾ ਜੇ ਪੁੱਛੇ ਮੁੰਡੇ ਨੇ ਕਿਸੇ ਨੇ ਲਾਇਆ ਸੀਗਾ ਤੇ ਲੈ ਕੇ ਆਉਣਾ ਅੱਜ ਜੇ।
ਕੱਦੂ ਕਿੰਨਾ ਲਾਤਾ?
ਕੱਦੂ ਲਾਤਾ ਲਗਭਗ ਸੱਤ ਕਨਾਲਾਂ।
ਆ ਸਾਰਾ ਕੱਦੂ ਆ ਇੱਧਰ ਸਾਰਾ।
ਹਾਂ, ਕੱਦੂ ਆ ਸਾਰਾ।
ਤੋਰੀ
ਹਾਂ, ਜੈਦੇਵ ਤੋਰੀ ਪਰੇ ਆ।
ਜੈਦੇ ਬਾਰੇ ਦੋਸਤੋ ਆਪਾਂ ਪਹਿਲਾਂ ਵੀਡੀਓ ਪਾਈ ਸੀ,
ਤੋਰੀ ਦਾ ਚਾਰ ਕਬੱਡੀ ਲਾਇਆ ਬਾਈ।
ਚਾਰ ਕੁ ਬੈੱਡ ਤੋਰੀ ਦੇ, ਮੰਨ ਲਓ ਸੱਤ ਕਨਾਲਾਂ ਕੱਦੂ ਲਾ ਲਾ, ਸੱਤ ਕਨਾਲਾਂ ਕੱਦੂ ਦੀਆਂ ਹੋਣਗੀਆਂ ਤੇ ਬਾਕੀ ਤੋਰੀ ਆ।
ਹੂੰ, ਤੋਰੀ ਘਟਾਤੀ। ਹਾਂ ਹਾਂ।
ਤੇ ਕੱਦੂ ਕੀ ਰੇਟ ਪੈ ਗਿਆ ਹਰਦੀਪ ਇੰਨੇ ਥਾਂ 'ਚ, ਕਿੱਲੇ 'ਚ ਜੇ ਕੱਦੂ ਮੰਨੀਏ ਆਪਾਂ ਕਿੰਨੇ ਦਾ ਪੈ ਜਾਂਦਾ?
ਕੱਦੂ ਪੈ ਗਿਆ ਬਾਈ ਇਹਦੇ ਵਿੱਚ ਬਾਈ ਸੌ ਦਾ।
ਬਾਈ ਸੌ ਦਾ।
ਹੂੰ।
ਮੰਨ ਲਓ ਕਿੰਨਾ ਹੋ ਗਿਆ?
ਸੱਤ ਕਨਾਲ ਅੱਧਾ ਕਿੱਲੋ ਪੈ ਗਿਆ।
ਚਾਰ ਸੌ ਗ੍ਰਾਮ ਪੈ ਗਿਆ ਨਾ, ਚਾਰ ਸੌ ਗ੍ਰਾਮ ਅੱਧਾ ਕਿਲੋ ਪੈ ਗਿਆ।
ਹਾਂ, ਬਚ ਗਿਆ ਕੁਛ ਥੋੜਾ ਘਣਾ।
ਠੀਕ ਆ। ਤੇ ਹੋਰ?
ਔਰ ਇਹਦੇ ਵਿੱਚ ਆ ਉਹਰਾ ਮਟਰਾਂ ਦਾ ਕੱਢਤਾ ਇੱਕ ਆਹ ਸਾਈਡ ਤੇ ਕੱਢਿਆ, ਇੱਕ ਵਾਰੀ ਹੈ, ਨਿਕਲਦਾ ਇੱਧਰ ਵੀ ਸਕਦਾ ਜੀ, ਫਿਰ ਇੱਧਰ ਸੈੱਲ ਜ਼ਿਆਦਾ ਆਊਗੀ ਬੈੱਡ ਨੂੰ।
ਠੀਕ ਆ ਠੀਕ ਆ। ਹੂੰ ਠੀਕ ਆ, ਵੀ ਇਹਨੂੰ ਪਾਣੀ ਪਾਉਣ ਦੀ।
ਹੂੰ, ਇੱਧਰੋਂ ਕੱਦੂ ਚੱਲ ਕੇ ਇੱਧਰ ਨੂੰ ਆਊਗਾ, ਇਹਦਾ ਕਰਕੇ ਫਿਰ ਇੱਕ ਵਾਰ ਇੱਧਰ।
ਹੂੰ ਇੱਥੋਂ ਕੱਦੂ ਚੱਲਣਾ ਤੇ ਇੱਧਰ ਨੂੰ ਆਉਣਾ, ਆਹ ਮਟਰ ਉਦੋਂ ਨੂੰ ਹੋ ਜਾਣੇ ਖਤਮ।
ਹਾਂ ਹਾਂ, ਆਹ ਮਟਰ ਉਦੋਂ ਨੂੰ ਖਤਮ ਹੋ ਜਾਣਗੇ। ਮੰਨ ਲਾ ਉਹ ਕੱਦੂ ਇੱਧਰ ਨਹੀਂ ਹੋਣ ਦੇਣਾ, ਉਹਦੀ ਲਗਰ ਉੱਧਰ ਹੀ ਮੋੜਨੀ, ਉੱਧਰ ਨੂੰ ਜਾਣਾ।
ਮਟਰ ਮੰਨ ਲਓ। ਹੂੰ ਜਿਵੇਂ ਅੱਜ ਤਰੀਕ ਹੋ ਗਈ ਇਹਦੀ ਚੌਦਾਂ ਨਵੰਬਰ।
ਚੌਦਾਂ ਹੋ ਗਿਆ ਬਾਈ, ਐਤਕੀ ਲੇਟ ਆ ਚਾਰ ਦਿਨ।
ਠੀਕ ਆ। ਤੇ ਕਦੋਂ ਤੜਾਈ ਹੋ ਜੂ ਇਹਦੀ ਸ਼ੁਰੂ, ਆਈਡੀਆ ਜਾਂ ਕਿਹੜੇ ਮਹੀਨੇ ਚ ਹੋ ਜਾਂਦੀ ਸੀ?
ਪਰ ਹੋ ਗਈ ਸੀ ਮੈਂ ਤੋੜੀ ਬਾਈ ਫਰਵਰੀ ਨੂੰ।
ਬਾਈ ਫਰਵਰੀ ਨੂੰ।
ਹਾਂ,
ਮੰਨ ਲਓ ਨਵੰਬਰ ਨਵੰਬਰ ਦਸੰਬਰ ਜਨਵਰੀ ਫਰਵਰੀ, ਚੌ ਚਾਰ ਮਹੀਨਿਆਂ ਬਾਅਦ ਹਨਾ, ਚਾਰ ਮਹੀਨੇ ਲੱਗ ਜਾਂਦਾ ਸਿਆਲ ਦਾ ਕਰਕੇ ਇਹ।
ਦੇਸੀ ਕੱਦੂ ਬਾਈ ਫਰਵਰੀ ਨੂੰ ਜੈਦੇਵ ਤੋੜਿਆ ਸੀ, ਚਾਰ ਮਹੀਨੇ ਬਾਅਦ। ਸਿਆਲ ਕਰਕੇ ਲੈ ਜਾਂਦਾ ਨਾ ਬਾਈ, ਉਹ ਨਹੀਂ ਲੈਂਦਾ।
ਹੂੰ ਉਹ ਤਾਂ ਸੱਠ ਤੇ ਪੈਂਹਠ ਦਿਨਾਂ ਬਾਅਦ ਤੜਾਈ ਸ਼ੁਰੂ ਹੋ ਜਾਂਦਾ ਗਰਮੀ ਦਾ।
ਹਾਂ ਹਾਂ,
ਠੀਕ ਆ ਹਰਦੀਪ, ਜਿਵੇਂ ਹੁਣ ਆਪਾਂ ਇਹ ਤੇ ਇੰਨਾ ਖਰਚਾ ਕਰੀ ਜਾਂਦੇ ਹਾਂ ਹਨਾ, ਵੀ ਸਾਂਭ ਸੰਭਾਲ ਦਾ ਵੀ ਖਰਚਾ ਆਉਂਦਾ, ਸੀਟ ਦਾ ਵੀ ਖਰਚਾ ਆਇਆ।
ਸੀਟ ਤਾਂ ਬਾਈ ਪਹਿਲੇ ਸਾਲ ਹੀ ਪੰਗਾ ਚੱਲਿਆ, ਦੇਖਾਂਗੇ ਇਹਦਾ ਕੀ ਬਣਦਾ।
ਹਾਂ
ਵੈਸੇ ਸੀਟ ਮੈਂ ਦੇਖ ਲਿਆ, ਮਸ਼ੀਨ ਨਾਲ ਪਾਉਣ ਦਾ ਫਾਇਦਾ ਨਹੀਂ ਕੱਦੂ ਵਾਲੀ ਦਾ। ਇਹ ਚਾਰ ਫੁੱਟ ਦੀ ਸੀਟ ਹੁੰਦੀ ਹੈ, ਇਹ ਹੁਣ ਤਾਂ ਰਹਿ ਗਈ ਢਾਈ ਫੁੱਟ ਰਹਿ ਗਈ, ਪੌਣੇ ਤਿੰਨ, ਤੇ ਕਿੱਥੇ ਇਹ ਤਿੰਨ ਫੁੱਟ ਰਹਿ ਜੇ ਕਵਰ, ਜੇ ਹੱਥੀਂ ਪਾਈ ਆਪਾਂ ਬੈੱਡ ਬਣਾ ਕੇ, ਨਾਲੇ ਜਗ੍ਹਾ ਖੁੱਲੀ।
ਹੂੰ ਹੂੰ ਵੀ ਬੈੱਡ ਪਲਾਂਟਰ ਗਾਹਾਂ ਨੂੰ ਕਰਕੇ ਦੇਖੀਏ ਆਪਾਂ।
ਹਾਂ, ਗਾਹਾਂ ਨੂੰ ਬਸ ਹੱਥੀਂ ਪਾਉਣੀ ਹੈ, ਮਸ਼ੀਨ ਤੋਂ ਨਹੀਂ ਪਾਉਣੀ ਕੱਦੂ ਵਾਲੀ।
ਠੀਕ ਆ।
ਨਾਲੇ ਜਗ੍ਹਾ ਹਿਸਾਬ ਨਾਲ ਛੱਡ ਕੇ ਮਟਰਾਂ ਦੇ ਦੋ ਤਿੰਨ ਉਰੇ ਕੱਢ ਦੇ ਵਿਚਾਲੇ।
ਹੂੰ ਜਿਵੇਂ ਗੇਤੀ ਸਬਜ਼ੀ ਦੇ ਹਰਦੀਪ ਰੇਟ ਮਿਲ ਜਾਂਦਾ ਆਪਾਂ ਨੂੰ ਜ਼ਿਆਦਾ ਪਹਿਲੀਆਂ 'ਚ, ਠੀਕ ਆ, ਤੇ ਇਹਦੇ ਸਾਂਭ ਸੰਭਾਲ ਤੇ ਖਰਚਾ ਵੀ ਜ਼ਿਆਦਾ ਆਉਂਦਾ, ਇਹਦਾ ਕੀ ਬੈਨੀਫਿਟ ਆ ਵੀ ਆਪਾਂ ਇੰਨੀ ਗੇਤੀ ਕਿਉਂ ਲਾ ਰਹੇ ਹਾਂ?
ਹੂੰ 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 ਗੇਤੀ ਤਾਂ ਬਈ ਰਿਸਮ ਰਿਸੀ ਲਾ ਰਹੇ ਆ ਸਾਰੇ ਇੱਕ ਦੂਜੇ ਜੋ ਕਾਗਜ਼ ਆ ਗਿਆ ਉੱਤੋਂ ਵਾਲਾ ਪਾਉਣ ਵਾਲਾ ਰਿਸਮ ਰਿਸੀ, ਉਹ ਰੇਟ ਵੀ ਚੰਗਾ ਮਿਲ ਜਾਂਦਾ ਗੇਤਾ, ਬਾਅਦ ਦੇ ਵਿੱਚ ਤਾਂ ਕਦੋਂ ਆਮ ਹੀ ਹੋ ਜਾਂਦਾ।
ਹੂੰ ਹੂੰ ਕਿੰਨਾ ਚਿਰ ਮਿਲ ਜੂ ਰੇਟ ਇਹਦਾ ਚੰਗਾ ਆਪਾਂ ਨੂੰ?
ਰੇਟ ਪਰ ਮੈਨੂੰ ਮਿਲ ਗਿਆ ਸੀ ਪਹਿਲਾਂ ਸ਼ੁਰੂਆਂ 'ਚ ਪੈਂਹਠ ਰੁਪਏ ਮਿਲਿਆ ਸੀ, ਪੈਂਹਠ ਰੁਪਏ ਮੇਰਾ ਦਸ ਦਿਨ ਰੇਟ ਚੱਲੀ ਗਿਆ।
ਪੈਂਹਠ ਰੁਪਏ ਕਿੱਲੋ ਕੱਦੂ ਦਾ ਬੋਲੀ ਦਾ।
ਹਾਂ, ਬੋਲੀ ਦਾ ਦਸ ਦਿਨ ਰੇਟ ਚੱਲੀ ਗਿਆ।
ਠੀਕ ਆ। ਹੂੰ
ਉਦੋਂ ਬਾਅਦ ਫਿਰ ਦੂਜਿਆਂ ਦੇ ਕੱਦੂ ਆ ਗਏ ਸਾਰਿਆਂ ਦੇ।
ਜੇ ਇੱਕ ਇੱਕ ਮਹੀਨਾ ਹਰਦੀਪ ਤੂੰ।
ਫਾਟਕ ਤੇ ਸੌ ਦਾ ਵਿਕਦਾ ਸੀ, ਮੇਰੇ ਕੋਲ ਹਿੰਮਤ ਹੈ ਨਹੀਂ ਸੀ ਵੇਚਣ ਦੀ ਇੰਨੀ, ਇਕੱਲਾ ਜਾਣੇ ਕਰਕੇ।
ਹੂੰ ਚਲੋ ਰੇਟ ਤਾਂ ਆਪਾਂ ਕੁਛ ਫਿਕਸ ਨਹੀਂ ਹੁੰਦਾ ਨਾ ਜਾਂ।
ਹਾਂ, ਨਹੀਂ ਫਾਟਕ ਤੇ ਸਿੱਧਾ ਸੌ ਵਿਕਦਾ ਸੀਗਾ, ਕੋਈ ਬੰਦਾ ਗਾਂ ਸੌ ਲਿਆ ਕੇ ਵੇਚਦੇ, ਇੱਥੋਂ ਪੈਂਹਠ ਤੋਂ ਨਹੀਂ ਵੱਧ ਲਿਜਾਂਦੇ ਸੀਗੇ।
ਹੂੰ ਠੀਕ ਆ। ਮਤਲਬ ਹੂੰ ਹੂੰ
ਦੋ ਕਰੇਟ ਲੈਂਦੇ ਸੀ ਉਦੋਂ ਪਹਿਲੀਆਂ 'ਚ, ਦੋ ਤਿੰਨ ਦੋ ਤਿੰਨ ਪਹਿਲੇ ਦਿਨ ਇੱਕ, ਉਦੋਂ ਬਾਅਦ ਕੱਦੂ ਦਾ ਝਾੜ ਮੇਰੇ ਕੋਲੇ ਵੱਧ ਗਿਆ, ਹੋਰ ਆਉਣ ਲੱਗ ਗਏ, ਫਿਰ ਸੱਠ ਆ ਗਿਆ, ਪਚਵੰਜਾ ਆ ਗਿਆ, ਪੰਜਾਹ ਆ ਗਿਆ, ਐਂ ਚੱਲੀ ਗਿਆ।
ਜਿਵੇਂ ਹਰਦੀਪ ਖਰਚਾ, ਰਿਸਕ ਹਨਾ, ਮਿਹਨਤ ਤੇ ਮੰਨ ਲਓ ਮੱਥਾ ਪਕਾਈ ਮੱਥਾ ਪਕਾਈ ਸਾਰਿਆਂ ਨਾਲ ਸਬਜ਼ੀਆਂ ਦੇ ਵਿੱਚ ਇਹ ਜ਼ਿਆਦੇ ਆ ਕਿ ਕਣਕ ਵਾਲੇ ਹੁਣ ਮੰਨ ਲਓ ਇਕੱਲੇ ਪਾਣੀ ਲਾਉਣੇ, ਕੁਛ ਨਹੀਂ ਕਰਨਾ ਹੁੰਦਾ ਉਹਨਾਂ ਨੇ, ਦਵਾਈ ਵੀ ਐਤਕੀ ਤਾਂ ਲੋਕਾਂ ਨੇ ਤੈਨੂੰ ਪਤਾ ਐਡਵਾਂਸ ਹੀ ਕਰਤੀ।
ਹੂੰ, ਰਿਸਕ ਤਾਂ ਰਿਸਕ ਹੀ ਹੈ ਬਈ ਹੁਣ ਵੱਡਾ। ਹੂੰ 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 ਹਾਂ ਹਾਂ
ਠੀਕ ਆ। ਤੇ ਜੇ ਆਪਾਂ ਕਣਕ ਦੇ ਕੰਪੈਰੀਜ਼ਨ ਖੇਤੀ ਨੂੰ ਵੀ ਤੈਨੂੰ ਤਾਂ ਮਤਲਬ ਦਸ ਸਾਲ ਹੀ ਹੋ ਗਏ ਹੋਣਗੇ ਲਾਉਂਦੇ ਨੂੰ ਨਾ, ਤੇ ਹੁਣ ਤਾਂ ਚਲੋ ਤਕਨੀਕ ਵੀ ਆ ਗਈ।
ਹੂੰ ਹੂੰ ਬਾਈ ਇਹ ਰੇਟ ਦੇ ਹਿਸਾਬ ਨਾਲ ਇਹ ਹੁਣ ਵੀਡੀਓ ਤਾਂ ਕਹਿੰਦਾ, ਕੋਈ ਕਹਿੰਦਾ ਮੇਰੇ ਕੋਲ ਇੰਨੇ ਲੱਖ ਦੇ ਹੋ ਗਏ, ਵਾਹ ਹੋ ਗਏ, ਵੀਹ ਹੋ ਗਏ, ਪੰਜ ਲੱਖ ਦੇ ਹੋ ਗਏ, ਚਾਰ ਦਾ ਕੱਦੂ ਹੋਇਆ।
ਹੂੰ ਹੂੰ
ਕੋਈ ਕਹਿੰਦਾ ਮੇਰੇ ਕੋਲ ਤਿੰਨ ਲੱਖ ਦਾ ਹੋ ਗਿਆ ਕੱਦੂ, ਤਿੰਨ ਲੱਖ ਦਾ ਕੱਦੂ ਲਾਓ, ਤਿੰਨ ਲੱਖ ਦਾ ਕਿੱਲੇ ਦੇ ਵਿੱਚ ਨਹੀਂ ਵਿਕਦਾ ਤਿੰਨ ਦਾ।
ਹੂੰ ਹੂੰ
ਇਹ ਰੇਟ ਦੇ ਹਿਸਾਬ ਨਾਲ ਇਹ ਗੱਲਾਂ ਸਾਡੀਆਂ।
ਨਹੀਂ ਜਿਵੇਂ ਹੁਣ ਕਣਕ ਆਪਣੀ ਹੁੰਦੀ ਹੈ ਪੰਜਾਹ ਹਜ਼ਾਰ ਦੀ ਹੁੰਦੀ ਹੈ, ਠੀਕ ਆ, ਚਲ ਕੋਈ ਤਾਂ ਹੈਂ ਖਰਚਾ ਕੱਢ ਕੇ।
ਹਾਂ ਹਾਂ, ਇਹ ਲੱਖ ਦਾ ਹੋ ਜਾਊਗਾ, ਇਹ ਲੱਖ ਦਾ ਹੋ ਜਾਊਗਾ, ਖਰਚੇ ਖੁਰਚੇ ਕੱਢ ਕੇ ਡੇਢ ਲੱਖ ਦਾ ਹੋ ਜਾਊਗਾ।
ਖਰਚੇ ਕੱਢ ਕੇ।
ਹਾਂ, ਰੇਟ ਦੇ ਹਿਸਾਬ ਨਾਲ ਤੁਹਾਨੂੰ ਦੱਸਤਾ ਵੀ ਲੱਖ ਤੋਂ ਤਾਂ ਘਟਦੀ ਨਹੀਂਗਾ, ਕਿੰਨੀ ਰੇਟ ਘੱਟ ਆ ਜੇ ਖਰਚੇ ਕੱਢ ਕੇ।
ਚਲੋ ਹੂੰ
ਜੇ ਕਣਕ ਪੰਜਾਹ ਦੀ ਆ, ਕਣਕ ਦਾ ਡਬਲ ਨਿਕਲਦਾ ਸਾਰੇ ਖਰਚੇ ਕੱਢ ਕੇ, ਬਸ ਇਹਦਾ ਹੀ ਹੈ।
ਹੂੰ
ਜੇ ਰੇਟ ਜ਼ਿਆਦਾ ਆ ਗਿਆ ਫਿਰ ਇਹ ਵੱਧਦਾ ਬਸ।
ਵੀ ਪਕਾਈ ਵੀ ਦੁੱਗਣੀ ਆ, ਆਮਦਨ ਵੀ ਦੁੱਗਣੀ ਤਿੱਗਣੀ ਹੈਗੀ ਆ।
ਪਕਾਈ ਤਾਂ ਹੈਗੀ ਆ ਬਾਈ, ਵਿਹਲੇ ਆ ਫਿਰ, ਆਮਦਨ ਹੈਗੀ ਆ।
ਠੀਕ ਆ। ਤੇ ਹੋਰ ਕਿੰਨੀਆਂ ਕੁ ਦਿੱਕਤਾਂ ਇਹਦੇ ਚ ਫੇਸ ਕਰਨੇ ਪੈਂਦੇ ਹਰਦੀਪ? ਜਿਵੇਂ ਅਗਲਾ ਕਹਿੰਦਾ ਮੰਨ ਲਿਆ, ਹੁਣ ਕਈ ਕਹਿਣਗੇ ਵੀ ਯਾਰ ਫੰਗਸ।
ਇਹ 'ਚ ਫੰਗਸ ਬਹੁਤ ਆਉਂਦਾ ਬਾਈ। ਹੂੰ
ਠੀਕ ਆ, ਫੰਗਸ ਤਾਂ ਫਿਰ ਗੇਤੀ ਵਸੇਤੀ ਚੀਜ਼ ਨੂੰ ਆਉਣਾ ਹੀ ਆ ਨਾ।
ਹਾਂ, ਗੇਤੀ ਪਸੇਤੀ ਨੂੰ ਆਉਂਦਾ।
ਤੇ ਫਿਰ ਉੱਠਣਾ ਉੱਠਣਾ ਵੀ ਸੁਨੇਹਾ ਪੈਂਦਾ, ਉਹ ਤਲਾਈ ਤਲੂਈ ਦਾ ਕੰਮ ਵੀ ਹੁਣ ਅਗਲਾ ਦੇਖ ਲੈਂਦਾ ਵੀ।
ਤਰਾਈ ਦਾ ਤਾਂ ਹੋ ਜਾਂਦਾ, ਵੇਚਣ ਦਾ ਸੁਨੇਹਾ ਉੱਠਣਾ ਪੈਂਦਾ।
ਹੂੰ ਤਲਾਈ ਹੋ ਜਾਂਦੀ ਉਹਦੀ ਆਰਾਮ ਨਾਲ।
ਹੂੰ ਤਰਾਈ ਹੋ ਜਾਂਦੀ ਹੈ, ਤਰਾਈ ਤਾਂ ਬੁੜੀਆਂ ਰੱਖੀਆਂ ਨੇ, ਤੁੜ ਕੇ ਉਹ ਕਰਨੇ ਆ, ਸਾਂਭ ਸੰਭਾਲ ਬਾਹਲੀ ਰਹਿੰਦੀ ਹੈ ਇਹਦੀ ਬਸ।
ਹੂੰ ਤੇ ਜਿਹੜੀ ਗੇਤੀ ਲਾਉਣ ਲੱਗਿਆ ਤੂੰ ਸਬਜ਼ੀ, ਜਿਵੇਂ ਆ ਪੋਲੀਥੀਨ ਵਾਲੀ ਆ, ਹੁਣ ਗੇਤ ਕੱਦੂ ਵੀ ਗੇਤੀ ਆ, ਕਰੇਲਾ ਵੀ ਤੇਰਾ ਚੱਪਣ ਕੱਦੂ ਦੀ ਚੱਲ ਰੁੱਤ ਆ ਹਨਾ।
ਹੂੰ ਇਹ ਖੇਤੀ ਬਈ ਮੈਂ ਦੋ ਸਾਲ ਦਾ ਲਾਉਣ ਲੱਗਿਆ। ਪਹਿਲਾਂ ਮੈਂ ਗੋਭੀ ਲਾ ਕੇ ਤੇ ਕੱਦੂ ਮੈਂ ਪੈਪਸੀ ਵਾਲੇ ਗਲਾਸਾਂ ਘਰੇ ਤਿਆਰ ਕਰਕੇ ਜਾਂ ਟਰੇ ਕਰਕੇ ਬਾਅਦ ਚ ਲਾਉਂਦਾ ਸੀ, ਮੈਨੂੰ ਉਹਦੇ 'ਚ ਵੱਧ ਫਾਇਦਾ ਰਿਹਾ।
ਹੂੰ ਹੂੰ
ਇਹ ਐਤਕੀ ਆਹ ਕਾਗਜ਼ ਪਾ ਕੇ ਦੇਖੀਏ, ਗਾਂ ਨਾ ਹੀ ਕਰਾਂਗੇ ਗੋਭੀ ਕਰਕੇ, ਤੇ ਉਦੋਂ ਕਾਗਜ਼ ਕੱਦੂ ਦੀਆਂ ਬੱਲਾਂ ਘਰੇ ਹਰੀਆਂ ਕਰਕੇ ਉਦੋਂ ਕੱਦੂ ਵੀ ਬਹੁਤ ਝਾੜ ਦੇ ਦਿੰਦਾ।
ਹੂੰ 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 ਚੱਲ ਹਰਦੀਪ ਇਹ ਤੂੰ
ਦੋ ਦੋ ਖੇਤੀਆਂ ਹੋ ਜਾਂਦੀਆਂ ਉਦੋਂ, ਨਾਲੇ ਕਾਗਜ਼ ਦਾ ਖਰਚਾ ਬਚਦਾ, ਨਾਲੇ ਹੋਰ ਖਰਚੇ ਬਚਦੇ ਆ, ਤੇ ਨਾਲੇ ਕੱਦੂ ਇਹਨਾਂ ਨਾਲ ਗੋਭੀ ਹੋ ਜਾਂਦੀ ਹੈ।
ਹੂੰ ਇਹ ਗੱਲ ਹਰਦੀਪ ਤੂੰ ਬਹੁਤ ਵਧੀਆ ਦੱਸੀ। ਜਿਵੇਂ ਅਗਲਾ ਕਹਿੰਦਾ, ਕੋਈ ਕਹਿੰਦਾ ਦੋ ਲੱਖ ਦਾ ਹੋ ਗਿਆ, ਕੋਈ ਕਹਿੰਦਾ ਤਿੰਨ ਲੱਖ ਦਾ ਹੋ ਗਿਆ, ਇਹ ਚੀਜ਼ਾਂ ਕਰਦੇ ਆ ਰੇਟ ਤੇ ਡਿਪੈਂਡ।
ਹੂੰ ਹੂੰ ਰੇਟ ਤੇ ਕਰਦੇ ਆ ਬਾਈ ਕੋਈ ਵੀ ਚੀਜ਼ ਹੈ ਹੁਣ।
ਜਿਵੇਂ ਹੁਣ ਅੱਜ ਅੱਜ ਹੁਣ ਗੋਭੀ ਦਾ ਰੇਟ ਘੱਟ ਹੋਊਗਾ, ਹੁਣ ਹੁਣ ਤਾਂ ਘੱਟ ਗਿਆ।
ਹਾਂ, ਹੁਣ ਗੋਭੀ ਦਾ ਰੇਟ ਤੁਸੀਂ ਐਂ ਲਾ ਲਓ, ਐਤਕੀ ਸੌ ਰੁਪਏ ਰੇਟ ਆ ਗਿਆ, ਐਤਕੀ ਰੇਟ ਹੈਗਾ ਗੋਭੀ ਦੇ ਬਣ ਗਏ।
ਹੂੰ ਚਾਰ ਲੱਖ ਦੀ ਹੋ ਗਈ।
ਜਿਹੜੇ ਮਗਰੋਂ ਜੀ ਰੀਸਮ ਰੀਸੀ ਲਾਤੀ ਉਹ ਮਰ ਗਏ।
ਹੂੰ ਉਹ ਫਿਰ ਗੇਤੀ ਵਾਲੇ ਨੇ ਲੈ ਗਏ ਨਾ ਰੇਟ ਤਾਂ।
ਆਹ ਕੱਦੂਆਂ ਦਾ ਦੇਖ ਲਈ ਐਤਕੀ ਐਂ ਹੋਊਗਾ।
ਹੂੰ
ਕੱਦੂਆਂ ਦੇ ਬਹੁਤ ਹੈ, ਵੀਡੀਓ ਦੇਖ ਦੇਖ ਕੇ ਅਗਲਾ ਕਹਿੰਦਾ ਫਲਾਨੇ ਨੇ ਵੀਡੀਓ ਪਾਈ ਯਾਰ ਇੰਨੇ ਰੇਟ ਬਣ ਗਿਆ, ਧਮਕੇ ਨੇ ਪਾਈ ਆ ਇੰਨੇ ਬਣ ਗਏ, ਆਪਾਂ ਬਣਾ ਲੈਂਦੇ ਬੈਠੇ ਕੱਦੂ ਲਾਤੇ ਰੀਸਮ ਰੀਸੀ ਕੱਦੂ ਬਹੁਤ ਲੱਗਿਆ ਸੀ।
ਹਾਂ। ਕਿੰਨੀ ਮਾਲਕੀ ਹਰਦੀਪ ਜ਼ਮੀਨ ਦੀ ਆਪਣੇ ਕੋਲੇ?
ਚਾਰ ਕਿੱਲੇ ਬਈ
ਚਾਰ ਕਿੱਲਿਆਂ 'ਚ ਸਬਜ਼ੀ ਕਿੰਨੀ ਲਾ ਦਿੰਦੇ ਆ?
ਸਬਜ਼ੀ ਬਈ ਮੈਂ ਤਿੰਨ ਕਿੱਲੇ ਲਾ ਦਿੰਦਾ, ਵਿੱਚੇ ਹਰਾ ਤਿੰਨ ਕਿੱਲੇ ਆ, ਕਿੱਲਾ ਕਣਕ ਦੇ ਬੀਜ ਆ, ਉਹ ਕਣਕ ਦਾ ਇੱਕ ਕਿੱਲੇ ਬੀਜ।
ਵਿੱਚ ਤਿੰਨ ਕਿੱਲੇ, ਕਿੱਲਾ ਕਾ ਕਣਕ। ਲੈ ਵੀ ਦੋਸਤੋ, ਚਾਰ ਕਿੱਲਿਆਂ ਤੇ ਵਧੀਆ ਮੰਨ ਲਓ ਵਧੀਆ ਘਰ-ਬਾਰ ਚੱਲੀ ਜਾਂਦਾ ਨਾ, ਵਧੀਆ ਆਮਦਨ ਆ ਗਈ ਹਰਦੀਪ ਕਹਿੰਦਾ। ਤੇ ਥੋੜਾ ਤਕਨੀਕ ਨਾਲ
ਘਾਟਾ ਨਹੀਂ ਹੈਗਾ ਬਈ, ਆਪ ਤਾਂ ਜ਼ਮੀਨ ਠੇਕੇ ਤੇ ਲੈਂਦੇ ਨਹੀਂ, ਕਣਕ ਨੂੰ ਵਧੀਆ ਰਹੇ ਨੇ, ਠੀਕ ਹੈ ਨਾ।
ਹੂੰ ਹੂੰ
ਚਾਹੇ ਕਿੰਨੇ ਕੁ ਰੇਟ ਮਾੜਾ ਆ ਜੇ ਤਾਂ ਵੀ ਕਣਕ ਨੂੰ ਡਬਲ ਕੱਢ ਜਾਂਦਾ, ਤੇ ਜੇ ਆ ਗਿਆ ਰੇਟ ਚੰਗਾ ਫਿਰ ਸੱਠਾ ਇਹਦਾ ਬਸ।
ਹੂੰ ਨਾਲੇ ਤਾਂ ਦੋਸਤੋ ਆਪਣੀ ਹਰਦੀਪ ਨਾਲ ਘਰ ਵਾਲਾ ਕੰਮ ਹੀ ਦੋਸਤੋ, ਮੰਨ ਲਓ ਲਿਹਾਜ਼ ਹੈਗੀ ਹੈ, ਘਰੇ ਵੀ ਆਉਣ ਜਾਣ ਵਧੀਆ ਹਨਾ। ਪਰ ਜੇ ਹੋਰ ਬੰਦਾ ਹੁੰਦਾ ਕੋਈ ਚਾਰ ਕਿੱਲਿਆਂ ਵਾਲਾ, ਪੰਜ ਛੇ ਕਿੱਲੇ ਤਾਂ ਉਹ ਲੈਂਦਾ ਹੁੰਦਾ ਹਰਦੀਪ ਠੇਕੇ ਦੇ ਨਾਲ, ਤੇ ਘੱਟੋ ਘੱਟ ਪੰਜ ਸੱਤ ਲੱਖ ਦੀ ਉਹਦੇ ਕੋਲੇ ਹੁੰਦੀ ਮਸ਼ੀਨਰੀ।
ਹੂੰ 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 ਲੈਂਦਾ ਬਾਈ ਨਾਲ ਬਾਈ ਮੇਰਾ ਫਿਰ ਦੁਕਾਨ ਦਾ ਵੀ ਆ ਗਿਆ ਨਾ ਨਾਲੇ ਤਾਂ।
ਹਾਂ, ਉਹਦੇ ਕੋਲ ਪੰਜ ਸੱਤ ਲੱਖ ਦੀ ਹੁੰਦੀ ਮਸ਼ੀਨਰੀ। ਠੀਕ ਹੈ, ਹਰਦੀਪ ਦੇ ਘਰੇ ਪਰਚੂਨ ਦੀ ਦੁਕਾਨ ਵੀ ਆ ਦੋਸਤੋ।
ਹੂੰ ਹੂੰ
ਤੇ ਅੱਜ
ਨਾਲੇ ਸਾਡਾ ਦੂਜਾ ਸਾਮਾਨ ਆ ਮਨਿਆਰੀ ਦਾ।
ਹਾਂ ਮਨਿਆਰੀ ਮਨੂਰੀ ਦਾ ਸਾਰਾ ਕੁਝ ਹੈਗਾ ਇਹਨਾਂ ਕੋਲੇ, ਪਾਰਲਰ ਦਾ ਕੰਮ ਵੀ ਆ। ਤੇ ਮੰਨ ਲਓ ਹਰਦੀਪ ਕੋਲੇ ਇਕੱਲਾ ਆਸ਼ਾ ਟਰੈਟ ਆ ਦੋਸਤੋ, ਸਾਰਾ ਕੰਮ ਨਾਲੇ ਤਾਂ ਕਿਰਾਏ ਤੇ ਕਰਾਈ ਜਾਂਦਾ ਇਹ। ਤੇ ਚਾਰ ਕਿੱਲਿਆਂ ਚ ਵਧੀਆ ਦਸ ਕਿੱਲੇ ਵਾਲੇ ਵਾਂਗੂ ਸੌਖਾ ਕੰਮ ਆ ਨਾ ਹਰਦੀਪ।
ਵਧੀਆ ਇਸ ਤਰ੍ਹਾਂ ਰਹਿੰਦੇ, ਵਧੀਆ ਸੌਖੇ ਆ ਜਮਾਂ, ਚੰਗੀ ਜ਼ਿੰਦਗੀ ਜੀਂਦੇ ਆ, ਕੋਈ ਟੈਨਸ਼ਨ ਨਹੀਂ ਹੈਗੀ।
ਹੂੰ ਠੀਕ ਆ।
ਠੇਕੇ ਤੇ ਲੈ ਕੇ ਟੈਨਸ਼ਨ ਹੈ ਵੀ ਕਿਵੇਂ ਨਿਕਲੂ, ਇਹਦੀ ਕੋਈ ਟੈਨਸ਼ਨ ਨਹੀਂ। ਇਹ ਕਣਕ ਨਾਲੋਂ ਡਬਲ ਤਾਂ ਹੋਣਾ ਹੀ ਹੋਣਾ, ਤੇ ਕਿੰਨੇ ਰੇਟ ਮਾੜਾ ਜੇ।
ਹੂੰ ਬਾਕੀ ਇੱਕ ਗੱਲ ਆਪਾਂ ਹਰਦੀਪ ਹੋਰ ਰਾਏ ਦਈਏ, ਕਿਉਂਕਿ ਆਪਣੀ ਵੀਡੀਓ ਦੇ ਵਿੱਚ ਨਾ ਦੋਸਤੋ ਜੇ ਕੋਈ ਕਿੰਨੀ ਕਹੀ ਮੈਂ ਅਗਲੇ ਨੂੰ ਕਹਿੰਦਾ ਵੀ ਇਹ ਸਹੀ ਜਾਣਕਾਰੀ ਦੇਈ ਹੈ ਨਾ। ਚੱਲ ਇਹ ਹਰਦੀਪ ਤਾਂ ਆਪਣਾ ਪਹਿਲਾਂ ਦਾ ਜਿਹੜਾ ਇਹਦਾ ਆਪ ਹੀ ਕਹਿੰਦਾ ਹੁੰਦਾ ਵੀ ਹਾਂ ਵੀ ਇਹ ਜਿਹੜੀ ਸਬਜ਼ੀਆਂ ਦੀ ਖੇਤੀ ਹਰਦੀਪ, ਜਿੱਥੋਂ ਜੇ ਤੱਕ ਆਪਾਂ ਜੁੜੇ ਆ, ਮੈਨੂੰ ਦੋ ਕੁ ਸਾਲ ਹੋਇਆ ਜੁੜੇ ਨੂੰ, ਮੇਰੇ ਹਿਸਾਬ ਨਾਲ ਜਿੰਨੇ ਦੋ ਤਿੰਨ ਕਿੱਲਿਆਂ ਵਾਲੇ ਕਿਸਾਨ ਆ, ਉਹ ਜੇ ਇਹਨੂੰ ਕਰਨ ਉਹਨਾਂ ਨੂੰ ਫਾਇਦਾ।
ਨਹੀਂ ਜਾਣਕਾਰੀ ਬਈ ਐਵੇਂ ਗੱਪ ਮਾਰ ਕੇ ਦੂਜਾ ਰੀਸਮ ਰੀਸੀ ਲਾਈ ਜਾਂਦਾ ਬਾਈ। ਹੂੰ ਹੂੰ ਉਹਨਾਂ ਨੂੰ ਫਾਇਦਾ ਬਾਈ, ਜਿਹੜੇ ਵੱਡੇ ਕਿਸਾਨ ਲਾ ਕੇ ਦਿੰਦੇ, ਛੋਟੇ ਨੂੰ ਮਰਵਾ ਦਿੰਦੇ ਬਸ।
ਹੂੰ
ਆਹ
ਹਾਂ, ਵੱਡੇ ਇੱਕ ਦਾ ਵਾਹਣ ਵੱਧ ਹੁੰਦਾ, ਉਹ ਫਿਰ ਕਿੱਲਾ ਲਾ ਦਿੰਦੇ ਇਕੱਠਾ, ਉਹਨਾਂ ਦਾ ਛੋਟਿਆਂ ਨੂੰ ਮਾਰ ਪੈਂਦੀ ਆ।
ਉਹ ਇਕੱਠੇ ਦੋ ਦੋ ਕਿੱਲੇ ਲਾਉਂਦੇ ਆ। ਮੈਨੂੰ ਤਾਂ ਹੁਣ ਜੇ ਰੇਟ ਘਟ ਗਿਆ ਮੇਰਾ, ਬਾਹਲਾ ਬੋਲੀ ਦੇ ਰੇਟ ਘਟਦਾ। ਪਹਿਲਾਂ ਮੈਂ ਪਿੰਡਾਂ 'ਚ ਹੀ ਲਿਆ, ਮੈਂ ਰਾਪਰ ਸਬਜ਼ੀ ਵੇਚੀ ਹੈ, ਮੈਂ ਆਪ ਵੇਚੀ ਹੈ ਬਹੁਤ ਸਬਜ਼ੀ।
ਹੂੰ ਤੂੰ ਆਪ ਵੇਚ ਲੇਗਾ। ਹੂੰ
ਸ਼ੁਰੂ 'ਚ ਮੇਰਾ ਉਸ ਉਸ ਹਿਸਾਬ ਨਾਲ ਹੀ ਵੱਧ ਫਾਇਦਾ ਰਹਿੰਦਾ।
ਹੂੰ
ਹੁਣ ਐ ਵੀ ਦੁਕਾਨਦਾਰੀ ਕਰਕੇ ਜਾ ਨਹੀਂ ਕਰਕੇ ਬੋਲੀ ਪਾ ਕੇ ਨਾ ਦੁਕਾਨਦਾਰੀ ਦਾ ਹੋ ਜਾਂਦਾ, ਨਾਲੇ ਇੱਧਰ ਹੋ ਜਾਂਦਾ, ਦੋਨੇ ਕੰਮ ਹੈ।
ਹੂੰ
ਨਹੀਂ ਤੂੰ ਐਸਾ ਲਾ ਲਾ ਵੀ ਰਾਪਰ, ਤੂੰ ਐਸਾ ਲਾ ਵੀ ਜਦੋਂ ਹੁਣ ਮੰਦਾ ਪੈ ਗਿਆ ਕੱਦੂ, ਉਦੋਂ ਮੈਂ ਪਿੰਡਾਂ 'ਚ ਹੀ ਵੇਚਦਾ, ਘਰੇ ਵੀ ਵਿਕਦਾ।
ਹੂੰ ਹੂੰ
ਇਹ ਥੋੜ੍ਹੀ ਵੀ ਬੋਲੀ ਤੇ ਪੰਜ ਸੱਤ ਰੁਪਏ ਪਏ, ਪੰਜ ਰੁਪਏ ਕੱਦੂ ਕੀ ਵੇਚਣਾ।
ਠੀਕ ਆ। ਪਾਣੀ ਲਾਤਾ ਇਹਨੂੰ ਤੇ ਮਤਲਬ ਹਫ਼ਤੇ ਦਸ ਦਿਨਾਂ ਚ ਉੱਗ ਰਿਹਾ ਹੋਊਗੀ ਹਨਾ ਹਰਦੀਪ?
ਹਾਂ, ਉਗਰੇ ਬਈ।
ਤੇ ਬਾਕੀ ਹਰਦੀਪ ਥੱਲੇ ਖਰਚਾ ਕਿੰਨਾ ਕੁ ਆ ਗਿਆ ਆਪਾਂ ਲਓ, ਜੇ ਸਾਰੇ ਹੀ ਦੱਸ ਦਈਏ ਆਪਾਂ ਵੀ ਮੰਨ ਲਓ ਤੀਹ ਕੁ ਹਜ਼ਾਰ ਤਾਂ ਆਪਣਾ ਖਰਚਾ ਆ ਗਿਆ ਪੋਲੀਥੀਨ ਦਾ ਤੇ ਉਹਦਾ।
ਥੱਲੇ ਬਈ ਇਹਦੇ ਵਿੱਚ ਮੰਨ ਲਾ ਤੇਰਾਂ ਕਨਾਲਾਂ ਦੇ ਵਿੱਚ ਦੋ ਬੋਰੀਆਂ ਡੀ ਏ ਪੀ ਦੀਆਂ, ਦੋ ਪਟਾਸ਼ ਦੀਆਂ, ਦੋ ਸੁਪਰ ਦੀਆਂ, ਤੇ ਇਹਦੇ 'ਚ ਪੰਜਾਹ ਕਿਲੋ ਪਾਤਾ ਕੈਲਸ਼ੀਅਮ, ਤੇ ਵੀਹ ਕਿਲੋ ਮੈਕੋਰਾਜਾ, ਤੇ ਵੀਹ ਕਿਲੋ ਪਾਤਾ ਆਪਣਾ ਆਹ ਕੀ ਕਹਿੰਦੇ ਆ ਸਰਫ।
ਹੂੰ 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 ਠੀਕ ਆ। ਹੂੰ ਇਹ ਚੀਜ਼ ਨੂੰ ਦੋਸਤੋ ਤੁਸੀਂ ਜ਼ਿਆਦਾ ਨਾ ਮੰਨੋ, ਦੋ ਬੋਰੀਆਂ ਡੀਏਪੀ ਨੂੰ ਨਾਰਮਲ ਹੀ ਆ।
ਮੁੜ ਕੇ ਪੈਂਦੀ ਨਹੀਂ ਬਈ ਇਹ 'ਚ।
ਹਾਂ, ਕਿਉਂਕਿ ਕਾਗਜ਼ ਪੈ ਗਿਆ, ਜਿਹੜੀ ਚੀਜ਼ ਇਹਦੇ ਥੱਲੇ ਜਿਹੜਾ ਫਰਟੀਲਾਈਜ਼ਰ ਆਪਾਂ ਕਾਗਜ਼ ਦੇ ਥੱਲੇ ਦੇਤਾ ਉਹ ਦੇਤਾ, ਇਦੋਂ ਬਾਅਦ ਮਾੜੀ ਮੋਟੀ ਯੂਰੀਆ ਤਾਂ ਬੰਦਾ ਪਾ ਸਕਦਾ ਇਹਦੇ 'ਚ।
ਬੋਰੀ ਕਿੱਲੇ ਦੀ ਆ ਗਈ ਬਾਈ, ਦੋ ਬੋਰੀਆਂ ਤੇਰਾਂ ਕਨਾਲਾਂ 'ਚ ਪਾਈਆਂ।
ਹੂੰ ਹਾਂ, ਬੋਰੀ ਕਿੱਲੇ ਦੀ ਆਈ ਹੈ, ਜੇ ਕਣਕ ਵਾਲਾ ਕੰਮ ਹੀ ਹੈ ਤੇ ਇਹਦਾ ਝਾੜ ਮੰਨ ਲਓ ਕਿੰਨੇ ਕੁਆਂਟਲ ਹੁੰਦਾ ਗਾ, ਬਹੁਤ ਦੁੱਗਣਾ ਚੌਗਣਾ ਝਾੜ ਹੋ ਜਾਂਦਾ ਉਹਦੇ ਹਿਸਾਬ ਨਾਲ।
ਹੂੰ
ਰੇਹ ਤਾਂ ਇਹਦੇ 'ਚ ਕੁਛ ਵੀ ਨਹੀਂ। ਬਾਕੀ ਜਿਹੜੀ ਰੇਹ ਨੇ ਇਹਦੇ ਥੱਲੇ ਕੇਰਾਂ ਕੰਮ ਕਰਤਾ, ਠੀਕ ਆ, ਉਹ ਐ ਨਹੀਂ ਹੈਗੀ ਵੀ ਮੌਕੇ ਤੇ ਬੰਦਾ ਰਿਆਂ ਰੇਹਾਂ ਸਿੱਟੀ ਜਾਊਗਾ ਤੇ ਉਹ ਕਰੀ ਜਾਊਗਾ। ਹੁਣ ਇਦੂ ਮੰਨ ਲਓ ਤਿੰਨ ਮਹੀਨਿਆਂ ਬਾਅਦ ਕੱਦੂ ਦੀ ਤਲਾਈ ਸ਼ੁਰੂ ਹੋਣੀ ਹੈ ਨਾ ਹਰਦੀਪ, ਤਿੰਨ ਮਹੀਨਿਆਂ ਤੱਕ ਤਾਂ ਇਹ ਰੇਹ ਨੇ ਕਨਵਰਟ ਹੋ ਕੇ ਮੰਨ ਲਓ ਜਿਹੜਾ ਉਹਦੇ ਪੌਸ਼ਟਿਕ ਤੱਤ ਹੁੰਦੇ ਆ ਉਹਦੇ ਵਿੱਚ ਕਨਵਰਟ ਹੋ ਜਾਣਾ ਕੱਦੂ ਨੂੰ।
ਹਾਂ ਬਈ ਹਾਂ।
ਇਹਨੂੰ ਰੇਹ ਸਪਰੇਅ ਨੂੰ ਜ਼ਿਆਦਾ ਨਾ ਮੰਨੋ। ਜਿਹੜੀ ਆਪਾਂ ਮੌਕੇ ਤੇ ਤਿਆਰ ਕਰਦੇ ਹਾਂ, ਜਿਵੇਂ ਗੋਭੀ ਤੇ ਲੋਕ ਕਰਦੇ ਆ ਜਾਂ ਉਹਨੂੰ ਧੋਂਦੇ ਕਰਦੇ ਆ, ਉਹ ਚੀਜ਼ਾਂ ਹਾਨੀਕਾਰਕ ਨੇ ਹਨਾ। ਜਿਹੜੀ ਤਿੰਨ ਮਹੀਨਿਆਂ 'ਚ ਤਾਂ ਰੇਹ ਕਿਤੇ ਦੀ ਕਿਤੇ ਖਤਮ ਹੋ ਜੂਗੀ ਉਹ, ਤੇ ਕੋਈ ਜ਼ਿਆਦਾ ਰੇਹ ਵੀ ਨਹੀਂ ਹੈਗੀ।
ਹੂੰ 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 ਹੂੰ
ਤੇ ਹਰਦੀਪ ਵਾਹਣ ਦੀ ਤਿਆਰੀ ਬਾਰੇ ਵੀ ਮਾੜਾ ਜਿਹਾ ਦੱਸ ਦੇ ਲਾਸਟ 'ਚ, ਕੀ ਕੁਛ ਕਰਿਆ ਸੀ ਤੂੰ?
ਬਾਂਹ ਦੀ ਬਾਈ ਇਹ ਇਹਦੇ ਗੱਠਾਂ ਬਣਾਈਆਂ ਸੀਗੀਆਂ, ਗੱਠਾਂ ਬਣਾਈਆਂ ਸੀਗੀਆਂ।
ਹੈਂ, ਗੱਠਾਂ ਨਾ ਬਣਾਇਆ ਕਰ।
ਵੈਸੇ ਆਪਾਂ ਕਿਤੇ ਅੱਗ ਤਾਂ ਲਾਈ ਨਹੀਂ, ਗੱਠਾਂ ਕਿਤੇ ਨਹੀਂ ਬਣਾਈਆਂ ਸੀ, ਇਹ ਸਬਜ਼ੀ ਕਰਕੇ ਬਣਾਉਣਾ ਪੈ ਗਿਆ। ਆਪਾਂ ਕਣਕਾਂ ਹੀ ਬੀਜਦੇ ਹੁੰਦੇ ਵਿੱਚੇ ਪਰਾਲੀ ਦੇ, ਹੁਣ ਮਜਬੂਰੀ ਹੋ ਗਈ ਗੱਠਾਂ ਬਣਾ ਕੇ ਚੋਂ।
ਹੂੰ ਇੱਕ ਤਾਂ ਜਦੋਂ ਸੰਦਸ ਦੇਣਾ ਹੋਵੇ ਨਾ ਔਖਾ ਜਾਂਦਾ, ਗੱਠਾਂ ਮੈਂ ਵੀ ਤੈਨੂੰ ਰਾਏ ਦਿੰਦਾ, ਚੱਲ ਵੀਡੀਓ ਦੇ ਵਿੱਚ ਹੀ ਦੇ ਦਿੰਦਾ, ਗੱਠਾਂ ਨਾ ਬਣਾਇਆ ਕਰ, ਇਹਦੇ 'ਚ ਮਲਚਰ ਮਾਰ ਕੇ ਤੇ ਹਾਂ ਮਲਚਰ ਮਾਰ ਕੇ ਪਲਟਾਈ ਉਲਟਾ
ਗਾਂ ਨੂੰ ਐਂ ਕਰਨਾ ਬਾਈ, ਗੇਤਾ ਝੋਨਾ ਹੋਰ ਲਾ ਕੇ ਥੋੜਾ ਵਿੱਚ ਹੀ ਉਹ ਕਰਕੇ ਤੇ ਬੱਲਾਂ ਜੇ ਆਪਾਂ ਨੂੰ ਐਂ ਦਿੰਦਾ ਲੇਟ ਹੁੰਦੀਆਂ ਤਾਂ ਘਰੇ ਹਰੀਆਂ ਕਰ ਲੈ ਇਹਨਾਂ ਨੂੰ।
ਵਿੱਚ ਕਰਿਆ ਕਰ। ਹੂੰ ਘਰੇ ਹਰੀਆਂ ਕਰ ਲੈਣੀ, ਮਲਚਰ ਮਾਰ ਕੇ ਜਿਵੇਂ ਆਲੂ ਵਾਲਾ ਕਰਿਆ ਸੀ, ਮਲਚਰ ਮਾਰ ਕੇ ਉਲਟਾ ਕੇ ਤੇ ਰੋਟਾਵੇਟਰ ਮਾਰ ਕੇ ਬਸ ਸਹੀ ਸਹੀ ਵਾਹਣ ਬਣ ਜਾਂਦਾ।
ਹਾਂ ਹਾਂ ਹੂੰ ਹੂੰ ਉਦੋਂ ਬਾਅਦ ਬਾਈ ਇਹ ਤਵਿਆਂ ਦਾ ਵਾਹਤਾ ਤਿੰਨ ਵਾਰੀ, ਫਿਰ ਉਦੋਂ ਬਾਅਦ ਦੋ ਵਾਰੀ ਪਲੋਆਂ ਦਾ ਪੱਟਿਆ, ਫਿਰ ਰੂਟਾਵੇਟਰ ਮਾਰਿਆ।
ਤੇ ਕਿਵੇਂ ਵਾਹ ਵਾਹੀ? ਠੀਕ ਆ, ਠੀਕ ਆ, ਡੂੰਘਾ, ਠੀਕ ਆ।
ਹਾਂ,
ਤੇ ਜਿਹੜੇ ਬੈੱਡਾਂ ਦੀ ਐਤਕੀ ਸਾਨੂੰ ਦਿੱਕਤ ਆਈ ਹੈ ਥੋੜ੍ਹਾ ਜਿਹਾ, ਇੱਕ ਤਾਂ ਨਵਾਂ ਕੰਮ ਸੀ, ਇੱਕ ਕਦੇ ਸੀਟ ਪਾਈ ਨਹੀਂ ਸੀ, ਠੀਕ ਆ, ਤੇ ਬਾਕੀ ਬੰਦਾ ਲਿਹਾਜ਼ ਵਾਲੀ ਸੀਗਾ।
ਬੈਡਾਂ ਦੀ ਬਾਈ ਬੰਦਾ ਚਲੋ ਤਾਂ ਬੰਦਾ ਲਿਆ ਜਾਣਾ ਸੀਗਾ ਦੇਖ ਤੇ ਗੱਲ ਤਾਂ ਵੈਸੇ ਹਾਂ ਆਪਦੇ ਵੀ ਪਾਈ ਉਹਨੇ।
ਹੂੰ ਉਹਨੇ ਆਪਦੀ ਵੀ ਪਾਈ ਆ ਖਰ, ਪਤਾ ਤਾਂ ਇਹ ਕੋਈ ਮਸ਼ੀਨਾਂ।
ਤੇ ਕਾਰਨ ਕੀ ਹੈ ਨਾ, ਬੈੱਡ ਇਹ ਜੇ ਚਾਰ ਫੁੱਟੀ ਸੀਟ ਹੈ, ਇਹਨੂੰ ਤਿੰਨ ਫੁੱਟ ਕਵਰ ਹੋਣਾ ਚਾਹੀਦਾ, ਹੁਣ ਤਿੰਨ ਫੁੱਟ ਹੁੰਦਾ ਨਹੀਂ ਇਹ ਮਸ਼ੀਨ ਨਾਲ।
ਹੂੰ ਹੂੰ ਨਾਲੇ ਕਿਤੇ ਕਿਤੇ ਸਾਡਾ ਨਾਲੇ ਚਲ ਹਰਦੀਪ ਨੇ ਨਾ ਪਲਾਉ ਨਾਲ ਵਾਹਣ ਵਾਹਤਾ ਸੀ ਇੱਥੋਂ ਨਾ ਕੋਈ ਕੋਈ ਬੈੱਡ ਆ ਦੇਖੋ ਆਹ ਚੀਜ਼ ਨਾ ਖਾਲੀ ਰਹਿਣ ਦੀ ਦਿੱਕਤ ਆਈ ਆ, ਦੇਖੋ ਨਾ ਇਹਦੀ ਵੀ ਸਾਰੇ ਖਾਲੀ ਪਿਆ।
ਖਾਲੀ ਰਹੀ ਹੈ ਬਈ ਇਹ ਸਾਰੀ।
ਇਹਦਾ ਸਾਨੂੰ ਜ਼ਰੂਰ ਜਾਣਕਾਰੀ ਦਿਓ ਜਿਹੜੇ ਪਹਿਲਾਂ ਪਾਉਂਦੇ ਨੇ ਵੀ ਯਾਰ ਆਹ ਇੱਥੋਂ ਸੀਟ ਖਾਲੀ ਰਹਿ ਗਈ।
ਵੀ ਮਸ਼ੀਨ ਨਾਲ ਬੈੱਡ ਕਿਉਂ ਨਹੀਂ ਬਣਿਆ ਇਹ?
ਹੂੰ, ਵੀ ਪ੍ਰੋਪਰ ਮਸ਼ੀਨ 'ਚ ਕੋਈ ਦਿੱਕਤ ਸੀਗੀ ਹਨਾ, ਜਾਂ ਕਿਵੇਂ ਵੀ ਪ੍ਰੋਪਰ ਬੈੱਡ ਵਧੀਆ ਨਹੀਂ ਬਣਿਆ। ਬਾਕੀ ਦੋਸਤੋ ਲਾਈਕ ਕਮੈਂਟ ਤੇ ਵੀਡੀਓ ਸ਼ੇਅਰ ਕਰਕੇ ਜ਼ਰੂਰ ਦੱਸੋ ਸਬਜ਼ੀਆਂ ਦੀ ਖੇਤੀ ਤੁਸੀਂ ਕਿਵੇਂ ਕਰਦੇ ਹੋ।
ਇੱਕ ਬਾਈ ਰੇਟ ਤੇ ਡਿਪੈਂਡ ਹੁੰਦਾ, ਕਦੇ ਵੀ ਇਹ ਸਬਜ਼ੀ ਵਾਲਾ ਕਹਿੰਦਾ ਨਾ ਇੰਨੇ ਇੰਨੇ ਲੱਖ ਦੀ ਨਿਕਲ ਆਉਂਦੀ ਹੈ, ਇਹ ਰੇਟ ਤੇ ਡਿਪੈਂਡ ਹੈ।
ਹੂੰ, ਹੁਣ ਗੋਭੀ ਐਤਕੀ ਚਾਰ ਦੀ ਵਿਕ ਗਈ, ਹੁਣ ਨਹੀਂ ਵਿਕਦੀ।
ਮੈਂ ਤੁਹਾਨੂੰ ਦੱਸੀ ਨਾ, ਗਾਂ ਨੂੰ ਜਮੇ ਨਹੀਂ ਵਿਕਦੀ ਗੋਭੀ।
ਹੂੰ,
ਮਗਰ ਲੱਗ ਕੇ ਨਾ ਇਹ ਨਾ ਲਾਇਆ ਕਰੋ, ਆਪਦਾ ਸੋਚ ਸਮਝ ਕੇ ਕੋਈ ਵੀ ਸਬਜ਼ੀ ਲਾਉਣਾ ਸੋਚ ਸਮਝ ਕੇ ਲਾਓ।
ਬਾਕੀ ਟਰਾਇਲ ਕਰਕੇ ਦੇਖੋ।
ਜਿਹੜਾ ਬੰਦਾ ਆਪ ਵੇਚ ਸਕੇ ਉਹ ਸਾਰਿਆਂ ਦਾ ਬਿਹਤਰ ਹੈ, ਆਪ ਵੇਚਦਾ ਹੋਵੇ।
ਹੂੰ, ਫੇਰ ਤਾਂ ਉਹੀ ਗੱਲ ਹਰਦੀਪ ਦੱਸ ਕੇ ਕਹਿੰਦਾ ਇਸ ਇਹ ਬੋਲੀ ਤੇ ਸੱਠ ਰੁਪਏ ਕੱਦੂ ਦੇ ਕੇ ਆਉਂਦਾ, ਠੀਕ ਆ।
ਗਾਹਾਂ ਸੌ ਵਿਕਦਾ।
ਹਾਂ, ਸੱਠ 'ਚ ਤੁਸੀਂ ਆਉਣ ਜਾਣ ਦਾ ਖਰਚਾ, ਮਿਹਨਤ ਲਾ ਲਓ, ਤੀਹ ਰੁਪਏ ਕੱਦੂ ਇਹਦਾ ਵਿਕਦਾ। ਤੇ ਜਿਹੜਾ ਬੰਦਾ ਇੱਥੇ ਸੱਠ ਲੈਂਦਾ, ਉਹਨੇ ਸਿੱਧਾ ਉੱਥੋਂ ਚੱਕਿਆ, ਉੱਥੇ ਵੇਚਿਆ ਤੇ ਉਹਨੇ ਚਾਲੀ ਰੁਪਏ ਪ੍ਰੋਫਿਟ ਲੈ ਲਿਆ।
ਹੂੰ ਹੂੰ
ਤੇ ਇੱਕ ਬੰਦਾ ਚਾਰ ਮਹੀਨੇ ਮੱਥਾ ਮਾਰ ਕੇ ਨਾ ਰਿਸਕ ਲੈ ਕੇ, ਕਿਉਂਕਿ ਜੇ ਫੰਗਸ ਵਗੈਰਾ ਪਰ ਦਿੱਕਤ ਆ ਗਈ ਸੀ ਨਾ ਹਰਦੀਪ, ਕਿ ਕਿੰਨਾ ਘਾਟਾ ਪਿਆ ਸੀ ਪਰ ਆਪਾਂ ਨੂੰ,
ਹੂੰ ਹਾਂ, ਪਰ ਦਿੱਕਤ ਆਈ ਹੈ। ਪਰ ਤਾਂ ਬਈ ਮੇਰੇ ਕਦੂਆਂ ਦਾ ਤਾਂ ਮੈਂ ਕਹਿੰਦਾ ਵੀ ਕਣਕ ਤੋਂ ਡਬਲ ਹੀ ਹੋਏ ਸੀਗੇ।
ਪਰ ਡਬਲ ਹੀ ਹੋਇਆ।
ਹਾਂ, ਪਰ ਕੋਈ ਇੰਨਾ ਉਹ ਨਹੀਂ ਸੀਗਾ।
ਠੀਕ ਹੈ।
ਇੱਕ ਮੈਂ ਘਰੇ ਬੱਚੇ ਚੁੱਲਦੇ ਰਹੇ ਦੇਖੋ।
ਤੇ ਹਰਦੀਪ ਜਿਵੇਂ ਇੰਨਾ ਤੈਨੂੰ ਇੰਨੇ ਸਾਲ ਹੋ ਗਏ ਮੱਥਾ ਮਾਰਦੇ ਨੂੰ, ਪਰ ਤੈਨੂੰ ਕੋਈ ਤੂੰ ਸੋਚਿਆ ਵੀ ਕਿਉਂ ਦਿੱਕਤ ਆਈ ਇਹ, ਵੀ ਗੇਤਾ ਲਿਫਾਫਾ ਲਾਤਾ ਜਾਂ ਕੋਈ ਮੰਨ ਲਓ ਕੁਦਰਤੀ ਤੌਰ ਤੇ ਫੰਗਸ ਆ ਗਈ ਕੋਈ?
ਨਹੀਂ, ਕੋਈ ਪਤਾ ਨਹੀਂ ਲੱਗਿਆ ਬਈ, ਇਹਦੀ ਜਾਣਕਾਰੀ ਨਹੀਂ ਆਈ ਮੈਨੂੰ।
ਹੂੰ,
ਆਇਆ ਮਟਰਾਂ ਕਰਕੇ, ਕਿ ਮਟਰ ਤਾਂ ਚੂੜੀ ਵਾਲੇ ਵੀ ਲਾਉਂਦੇ ਆ ਕੱਦੂਆਂ 'ਚ ਉਹਨਾਂ ਨੇ।
ਮਟਰ ਨਾਲ ਤਾਂ ਨਹੀਂ ਦਿੱਕਤ ਆਉਂਦੀ ਨਾ, ਮਟਰਾਂ ਨਾਲ ਨਹੀਂ ਦਿੱਕਤ ਆਉਂਦੀ।
ਹਾਂ, ਮਟਰਾਂ ਨਹੀਂ ਆਈ, ਕੋਈ ਜਾਣਕਾਰੀ ਆਈ ਵੀ ਫੰਗਸ ਕਿਉਂ ਆਈ ਹੈ।
ਵੀ ਕੋਈ ਨਹੀਂ ਤੈਨੂੰ ਪਤਾ ਲੱਗਿਆ ਵੀ ਯਾਰ ਵੀ
ਵੈਸੇ ਸਾਰਿਆਂ ਨੂੰ ਆਈ ਹੈ, ਇਕੱਲੇ ਮੇਰੀ ਨਹੀਂ ਆਈ ਸੀਗੀ ਦਿੱਕਤ।
ਲਿਫਾਫਾ।
ਦੇਸੀ ਕੱਦੂ ਨੂੰ ਬਹੁਤ ਫੰਗਸ ਆਈ ਸੀਗੀ।
ਠੀਕ ਆ। ਤੇ ਹਰਦੀਪ ਜਿਹੜਾ ਹੁਣ ਇਹਤੇ ਆਪਾਂ ਉੱਪਰਲਾ ਪੋਲੀਥੀਨ ਪਾਉਣਾ ਠੰਡ ਕਵਰ ਕਰਨ ਤੋਂ, ਠੀਕ ਆ, ਉਹਦਾ ਕੀ ਪ੍ਰੋਸੈਸ ਰਹੂਗਾ?
ਹਾਂ ਬਈ,
ਬੈੱਡ ਸਾਰਾ ਲਗਾਉਣਾ ਆਪਾਂ ਕੜੇ ਲਾ ਕੇ, ਤੇ ਕੜੇ ਲੋਹੇ ਦੇ ਕਿੰਨੇ ਫੁੱਟ ਤੇ ਲੱਗਦੇ ਆ?
ਹਾਂ ਸਾਰਾ ਲੱਗੂਗਾ ਬਈ। ਹਾਂ, ਕੜੇ ਲਾ ਕੇ ਕੜੇ ਬਾਈ ਇਹਦੇ ਲੱਗਣਗੇ ਕਿੱਲਾ ਬਾਈ ਚ ਗਿਆਰਾਂ ਕੜੇ ਲਾਉਣਾ ਮੈਂ ਤਾਂ। ਅੱਡ ਉੱਡ ਹੈ, ਜੇ ਕੜੇ ਵੱਧਾ ਤੇ ਨੇੜੇ ਲੱਗ ਜਾਂਦੇ ਆ।
ਠੀਕ ਆ।
ਵੈਸੇ ਕੜੇ ਦੇ ਵਿੱਚ ਮਾੜੇ ਤਾਂ ਊਂ ਲਾ ਦਿੰਦੇ, ਕੜਾ ਲਾ ਕੇ ਐ ਸਿੱਧਾ ਤੇ ਪਾਸੇ ਕਿੱਲਾ ਕੱਢ ਕੇ ਕੰਨੀ ਤੇ ਉਹਨਾਂ ਰੱਸੀ ਬੰਨ੍ਹ ਕੇ ਉਹ ਖੜਾ ਦਿੰਦੇ ਆ ਦੇਖ।
ਹੂੰ ਹੂੰ ਹੂੰ
ਤੇ ਮੈਂ ਧੁਰ ਦੀ ਧੁਰ ਰੱਸੀ ਪਾਉਂਦਾ।
ਠੀਕ ਆ, ਵੀ ਕੜੇ।
ਰੱਸੀ ਦਾ ਇਹ ਫਾਇਦਾ, ਨਾ ਤਾਂ ਕੜਾ ਨਹੀਂ ਡਿੱਗਦਾ, ਨਾਲੇ ਜੇ ਕੱਲ੍ਹ ਨੂੰ ਤੇਲ ਪੈਂਦੀ ਹੈ, ਮੀਂਹ ਪੈਂਦਾ, ਕਾਗਜ਼ ਝੁਕਦਾ ਨੀਗਾ।
ਠੀਕ ਆ, ਠੀਕ ਆ, ਵੀ ਕੜਾ ਚ ਇੱਕ ਘੱਟ ਪਾ ਲਓ, ਉਹੀ ਥਾਂ ਤੇ ਉਹ ਰੱਸੀ ਲਿਆ ਕੇ।
ਹਾਂ, ਉਹ ਰੱਸੀ ਕੜਾ ਇੱਕ ਘੱਟ ਪੈ ਜਾਊਗਾ, ਦੋ ਕੜੇ ਵੀ ਘੱਟ ਪੈ ਜਾਣਗੇ ਰੱਸੀ ਪਾ ਲਈ।
ਹਾਂ, ਰੱਸੀ ਦੇ ਕਿਆ ਕਿਹੜੇ ਦੇਣਾ ਆਪਾਂ?
ਇੱਕ ਗੇੜਾ ਰੱਸੀ ਦਾ ਧੁਰਦਾ।
ਤਿੰਨ ਦੇਵਾਂਗੇ ਐਤਕੀ।
ਨਹੀਂ, ਤਿੰਨ ਨਹੀਂ ਲੋਟ ਆਉਂਦੇ ਬਾਈ, ਇੱਕ ਹੀ ਗੇੜਾ ਫਿਰ ਲਾਉਣੀ ਕਰਨੀ ਪਾਉਣੀ ਬਹੁਤ।
ਕਿਆ?
ਮੈਂ ਤਿੰਨ ਲਾਉਣਾ ਆ, ਇੱਕ ਗੇੜਾ ਲਾਉਣਾ ਆਏ ਸਾਲ, ਤਿੰਨ ਦਾ ਲੋਟ ਨਹੀਂ ਆਉਂਦਾ।
ਠੀਕ ਆ, ਤਿੰਨ ਫਿਰ ਪਾਸੇ ਤੋਂ ਵੀ ਲਿਫਾਫਾ ਵਿੱਚ ਹਵਾ।
ਨਹੀਂ ਨਹੀਂ ਨਹੀਂ, ਦਿਖਦੇ ਨਹੀਂ ਇੱਕ ਤੋਂ, ਉਹਦਾ ਲਿਫਾਫਾ ਥੋੜ੍ਹਾ ਖਿੱਚ ਕੇ ਪਾ ਦੇ ਬਸ।
ਠੀਕ ਆ।
ਰਿੰਗਾਂ ਰਿੰਗ ਹਿਸਾਬ ਨਾਲ ਤੇਰੇ ਗੱਡੇ ਹੋਏ ਨਾ ਜੇ ਐਂ ਤੇ ਲਿਫਾਫਾ ਤੂੰਬੇ ਮੂੰਹ ਤੜਿਆ ਜਾਂਦਾ, ਲੈਂਦਾ ਨਹੀਂ।
ਹੂੰ, ਤੇ ਜੀ ਹਰਦੀਪ ਜਿਹੜੇ ਨੇ ਪਹਿਲੇ ਸਾਲ ਰਿੰਗ ਪਾਉਣੇ ਆ, ਤੇ ਰਿੰਗ ਦਾ ਤੇ ਉਹ ਲਿਫਾਫੇ ਦਾ ਕਿੰਨਾ ਖਰਚਾ ਹੁੰਦਾ ਕਿੱਲੇ ਦਾ?
ਲਿਫਾਫਾ ਪੈਂਦਾ ਕਿੱਲਾ ਬਾਈ ਦੋ ਸੌ ਤਿੰਨ ਸੌ ਰੁਪਈਏ ਦਾ, ਜੇ ਡੇਢ ਸੌ ਰੁਪਈਏ ਕਿੱਲੋ ਆਉਂਦਾ, ਜੇ ਘੱਟ ਆਉਂਦਾ ਉਦੋਂ ਘੱਟ ਜਾਂਦਾ।
ਨਹੀਂ ਕਿੱਲੇ ਤੇ ਕਿ ਕਿੱਲਾ ਬਾਹੀ ਤੇ?
ਨਹੀਂ, ਇੱਕ ਕਿੱਲਾ ਬਾਹੀ ਤੇ ਇੱਕ ਵੱਟ ਤੇ।
ਇੱਕ ਵੱਟ ਤੇ।
ਹਾਂ, ਤੇ ਰਿੰਗ ਛੇ ਕੁ ਫੁੱਟਾ ਰਿੰਗ ਆਉਂਦਾ ਤੇ ਤੇਰਾਂ ਕੁ ਰਿੰਗਾਂ, ਰਿੰਗਾਂ ਦਾ ਕੋਈ ਹਿਸਾਬ ਨਹੀਂ ਹੈਗਾ ਹੁਣ, ਪੁਰਾਣੇ ਵੱਡੇ ਪਏ ਪਹਿਲਾਂ ਦੇ ਕਈ ਸਾਲਾਂ ਦੇ।
ਠੀਕ ਆ। ਤਿੰਨ ਕੁ ਹਜ਼ਾਰ ਦਾ ਉਹ ਤਾਂ ਮਤਲਬ ਦਸ ਕੁ ਹਜ਼ਾਰ ਕਹਿੰਦੇ ਹੁੰਦੇ ਸਾਰਾ ਹਨਾ, ਰਿੰਗਾਂ ਦਾ ਤੇ ਉਹਦਾ ਲਿਫਾਫੇ ਦਾ।
ਹਾਂ ਹਾਂ, ਬਸ ਇੰਨਾ ਕੀ ਆਉਂਦਾ ਹੋਊਗਾ।
ਠੀਕ ਆ ਦੋਸਤੋ।
ਲਿਫਾਫਾ ਦੱਸਤਾ ਕਿੱਲਾ ਬਾਈ ਤਿੰਨ ਸੌ ਰੁਪਈਏ ਦਾ ਪੈਂਦਾ।
ਹੂੰ, ਲੈ ਵੀ ਦੋਸਤੋ, ਜਾਣਕਾਰੀ ਜਿੰਨੀ ਕੁ ਸੀਗੀ ਤੇ ਦੇਤੀ ਤੁਹਾਨੂੰ, ਤੇ ਹਰਦੀਪ ਨੇ ਲਾਤਾ ਪਾਣੀ।
ਪਾਣੀ ਲਾਤਾ ਬਾਈ ਅੱਜ। ਵੈਸੇ ਇਹਨਾਂ ਨੂੰ ਪਾਣੀ ਹੁਣ ਮੇਰੇ ਹਿਸਾਬ ਨਾਲ ਇੱਕ ਪਾਣੀ ਹੋਰ ਲੱਗੂਗਾ, ਉਹਦੇ ਬਾਅਦ ਢਕੇ ਜਾਣਗੇ ਜਾਂ ਉੱਗਣਗੇ ਛੇਤੀ।
ਫੇਰ ਹੂੰ। ਇਸ
ਬਾਅਦ ਦੇ ਵਿੱਚ ਕੋਈ ਦਿੱਕਤ ਆ ਗਈ ਤਾਂ ਇੱਕ ਪਾਣੀ ਹੋਰ ਲੱਗ ਜੂਗਾ। ਜੇ ਦਿੱਕਤ ਆਉਂਦੀ ਹੈ।
ਠੀਕ ਹੈ। ਠੀਕ ਹੈ। ਤੇ ਦੋਸਤੋ, ਆਹ ਹੈਗੀ ਗੱਲਬਾਤ, ਤੇਰਾਂ ਕਨਾਲਾਂ ਦੇ ਵਿੱਚ ਸਬਜ਼ੀ mulching seet ਦੇ ਉੱਪਰ ਪਹਿਲੀ ਵਾਰ, ਤੇ ਕੀ ਰਿਜ਼ਲਟ ਮਿਲਦਾ ਤੁਹਾਨੂੰ ਐਂਡ ਤੇ ਜਾ ਕੇ ਦੱਸਾਂਗੇ ਵੀ ਕਿੰਨਾ ਕੁ ਇਹਦਾ ਫਾਇਦਾ ਹੋਇਆ ਜਾਂ ਨੁਕਸਾਨ ਹੋਇਆ।
ਹਾਂ, ਪਹਿਲੀ ਵਾਰ ਲਾਈ ਹੈ ਬਾਈ।
ਹਰਦੀਪ ਨਾ ਸਿੱਟਾ ਕੱਢਣਾ ਇਹਦਾ ਆਪਾਂ ਐਤਕੀ।
ਹਾਂ ਬਾਈ, ਇਹ ਕੱਖਾਂ ਦਾ ਤਾਂ ਮੈਨੂੰ ਕੋਈ ਦਿੱਕਤ ਨਹੀਂ ਆਉਂਦੀ। ਝੋਨੇ ਦਾ ਵਾਹਣਾ ਕੱਖ ਤਾਂ ਹੁੰਦੇ ਨਹੀਂ, ਕੱਖਾਂ ਦੇ ਤਾਂ ਅਸੀਂ ਤਿੰਨ ਜਣੇ ਆ।
ਹੂੰ ਹੂੰ ਨਹੀਂ, ਜੇ ਤਾਂ ਆਪਾਂ ਨੂੰ ਇਹਦੇ ਨਾਲ ਕੋਈ ਝਾੜ ਦਾ, ਰੇਹਾਂ ਸਪਰੇਆਂ ਦਾ ਫਰਕ ਆਪਾਂ ਨੂੰ ਫਾਇਦਾ ਮਿਲਿਆ ਤਾਂ ਤਾਂ ਗਾਹਾਂ ਨੂੰ ਪਾ ਲਿਆ ਕਰਾਂਗੇ।
ਹਾਂ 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 ਚੱਲ ਇੱਕ ਤਾਂ ਫਾਇਦਾ ਹੋਊਗਾ ਬਈ ਇਹਦਾ, ਜਿਵੇਂ ਮੀਂਹ ਪੈ ਜਾਂਦਾ, ਕੱਦੂ ਮੰਨ ਲਾ ਸਿੰਭ ਜਿਹੇ ਲੱਗਦੇ ਨੇ ਮਿੱਟੀ ਦੇ, ਉਹ ਚੀਜ਼ ਨਹੀਂ ਲੱਗਦੀ, ਕੁਆਲਿਟੀ ਵਧੀਆ ਬਣਦੀ ਆ।
ਹੂੰ ਹੂੰ ਕੁਆਲਿਟੀ ਵਧੀਆ ਬਣ ਜੂ।
ਉਹ ਬੈੱਡ ਉਦੋਂ ਕਰੜਾ ਹੋ ਜਾਊਗਾ ਇਹਨੇ, ਫਿਰ ਕੱਦੂ ਸਾਰੇ ਫੈਲਰ ਜਾਂਦੇ ਆ, ਫਿਰ ਤਾਂ ਵੈਸੇ ਰੇਤਾ ਲੱਗਦਾ ਹੀ ਨਹੀਂਗਾ।
ਹੂੰ ਲੈ ਵੀ ਦੋਸਤੋ, ਅਸੀਂ ਤਾਂ ਇਹ ਲਾਈ ਹੈ ਪਹਿਲੀ ਵਾਰ mulching seet ਵਾਲੀ ਹੈ ਨਾ, ਤੇ ਜਿਹੜੇ ਭਰਾ ਲਾਉਂਦੇ ਆ ਜਰੂਰ ਦੱਸੋ ਵੀ ਇਹਦੇ ਕੀ ਕੀ ਫਾਇਦੇ ਹੁੰਦੇ ਆ। ਤੇ ਠੀਕ ਆ ਹਰਦੀਪ ਬਾਈ, ਧੰਨਵਾਦ।
ਠੀਕ ਆ ਬਾਈ, ਧੰਨਵਾਦ।